ਹੋ ਮਿਰਜੇ ਦੇ ਵਾਂਗੂ ਮੈਂ ਨੀ ਸੌਣਾ ਜੰਡ ਥੱਲੇ, ਜੱਗੇ ਜੱਟ ਵਾਂਗੂ ਨੀ ਕਰਾਉਣੀ ਬੱਲੇ ਬੱਲੇ। ਮੇਰੇ ਨਾਲ ਜੇ ਕਰੇਂਗੀ ਹੇਰਾ ਫੇਰੀਆਂ, ਮੈਂ ਲਾਉਣੀਆਂ ਨੀ ਦੇਰੀਆਂ। ਨੇਰੀਆਂ ਲਿਆ ਦੂੰ ਬਿੱਲੋ ਨੇਰੀਆਂ, ਨੇਰੀਆਂ ਲਿਆ ਦੂੰ ਬਿੱਲੋ ਨੇਰੀਆਂ। ਫੇਕ View ਬਣਦੇ ਨੇ ਜਿਹੜੇ ਪੈਸੇ ਦੇ ਕੇ, ਜਿਹੜੇ ਅੱਜ ਤੁਹਾਡਾ ਦਸ ਹੋ ਗਿਆ, ਗਿਆਰਾਂ ਹੋ ਗਿਆ, ਬਾਰਾਂ ਹੋ ਗਿਆ ਕਿ ਮਿਲੀਅਨ, ਕੋਈ ਰੱਬ ਤੁਹਾਡਾ ਭਲਾ ਕਰੇ, ਉਹ ਸਟੇਜ ਤੇ ਤੇ ਲੋਕਾਂ ਨੂੰ ਪਤਾ ਲੱਗੂਗਾ।
ਜੀ ਜੀ ਜੀ
ਪਰ ਇਹ ਅੱਜ ਸੋਸ਼ਲ ਮੀਡੀਆ ਦਾ ਇਹ ਵੀ ਫਾਇਦਾ ਹੈ ਕਿ ਇਹ ਦਸ ਸੈਕਿੰਡ, ਵੀਹ ਸੈਕਿੰਡ ਜਾਂ ਇੱਕ ਮਿੰਟ ਦੇ ਵਿੱਚ ਪੂਰੇ ਵਰਲਡ 'ਚ ਗਾਣਾ ਵੀ ਪਹੁੰਚ ਜਾਂਦਾ ਹੈ, ਵਾਇਰਲ ਹੋ ਜਾਂਦਾ।
ਹਾਂਜੀ, ਤੁਸੀਂ ਵਾਇਰਲ ਹੋ ਜਾਂਦੇ ਹੋ।
ਮਿੱਤਰੋ, ਪੜ੍ਹਦਾ ਇੱਥੇ ਕੋਈ ਕੋਈ, ਆਖਣ ਨੂੰ ਤਾਂ ਯਾਰ ਬੜੇ, ਪਰ ਖੜਦਾ ਇੱਥੇ ਕੋਈ ਕੋਈ।
ਕੋਈ ਕੋਈ।
ਅਕਸਰ ਮਿਲ ਜਾਂਦੇ ਨੇ ਜਿਹੜੇ ਹੱਲਾਸ਼ੇਰੀ ਦਿੰਦੇ ਨੇ। ਲੋਕ ਸਭਾ ਇਲੈਕਸ਼ਨ ਲੰਘ ਕੇ ਗਈ ਆ ਵੀਹ ਸੌ ਚੌਵੀ, ਕਿ ਅਕਸਰ ਮਿਲ ਜਾਂਦੇ ਨੇ ਜਿਹੜੇ ਹੱਲਾਸ਼ੇਰੀ ਦਿੰਦੇ ਨੇ, ਚੱਕ ਦੇ ਘੜੇ ਤੋਂ ਕੌਲਾ ਫੂਕ ਬਥੇਰੀ ਉਹ ਦਿੰਦੇ ਨੇ, ਨਾਲ ਖਲੋ ਕੇ ਮੂਹਰੇ ਹੋ ਕੇ ਐ ਪਰ ਲੜਦਾ ਮਨਦੀਪ ਕੌਰੇ ਇੱਥੇ ਕੋਈ ਕੋਈ।
ਜੀ,
ਆਖਣ ਨੂੰ ਤਾਂ ਯਾਰ ਬੜੇ, ਪਰ ਖੜਦਾ ਇੱਥੇ ਕੋਈ ਕੋਈ।
ਕੋਈ ਕੋਈ।
ਟਰੱਕ ਦਾ ਟਾਇਰ ਨਹੀਂ ਕਿ ਇੰਨੀ ਇੰਨੀ ਛੇਤੀ ਛੇਤੀ ਮਿਲੀਅਨ ਬਣ ਜਾਣਾ, ਲੋਕਾਂ ਕੋਲ ਕਿੱਥੇ ਟਾਈਮ ਹੈ।
ਜੀ
ਪਰ ਉਦੋਂ ਜਿਹੜਾ ਸਾਡੇ ਕੋਲ ਟਾਈਮ ਹੁੰਦਾ ਸੀ, ਚੈਨਲ ਦੀ ਤਾਦਾਦ ਬਹੁਤ ਘੱਟ ਹੁੰਦੀ ਸੀਗੀ।
ਜੀ
ਲੋਕੀ ਅੱਠ ਨੌ ਗਾਣੇ ਸੁਣਨ ਵਾਸਤੇ ਵੀਹ ਰੁਪਏ ਜਾਂ ਇੱਕੀ ਰੁਪਏ ਜਾਂ ਬਾਈ ਰੁਪਏ ਦੀ ਕੈਸਟ ਖਰੀਦਦੇ ਹੁੰਦੇ ਸੀਗੇ।
ਕੈਸੇ?
ਮੁਹੱਬਤ ਨੂੰ ਮੁਹੱਬਤ ਦਾ ਇਸ਼ਾਰਾ ਯਾਦ ਰਹਿੰਦਾ ਹੈ, ਸਮੁੰਦਰ ਨੂੰ ਹਮੇਸ਼ਾ ਨਹਿਰਾਂ ਦਾ ਕਿਨਾਰਾ ਯਾਦ ਰਹਿੰਦਾ ਏ।
ਹਾਂਜੀ।
ਉਹ ਪਲ ਜੋ ਬਿਤਾਏ ਹੋਣ ਮੈਂ ਯਾਰਾਂ ਦੇ ਨਾਲ, ਮਰਨ ਤੱਕ ਬੰਦੇ ਨੂੰ ਨਜ਼ਾਰਾ ਯਾਦ ਰਹਿੰਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ ਮਨਦੀਪ ਕੌਰ ਤੁਹਾਡੇ ਆਪਣੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਜਿਵੇਂ ਕਿ ਤੁਸੀਂ ਜਾਣਦੇ ਹੋ, ਤੁਹਾਨੂੰ ਹਰ ਵਾਰ ਇੱਕ ਵੱਖਰੀ ਸ਼ਖਸੀਅਤ ਦੇ ਰੂਬਰੂ ਕਰਾਇਆ ਜਾਂਦਾ ਹੈ ਤੇ ਅੱਜ ਵੀ ਅਸੀਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਬਹੁਤ ਹੀ ਪਿਆਰੇ ਲੋਕ ਗਾਇਕ ਦਲਵਿੰਦਰ ਦਿਆਲਪੁਰੀ ਜੀ ਦੇ ਨਾਲ, ਜੋ ਕਿ ਮੇਲਿਆਂ ਦੇ ਬਾਦਸ਼ਾਹ ਮੰਨੇ ਜਾਂਦੇ ਆ ਤੇ ਇਹ ਸਭ ਤੋਂ ਪਹਿਲੇ ਭਾਰਤੀ ਗਾਇਕ ਨੇ ਜੋ ਕਿ ਪਾਕਿਸਤਾਨ ਜਾ ਕੇ ਆਪਣੀ ਗਾਇਕੀ ਦਾ ਲੋਹਾ ਮਨਵਾ ਚੁੱਕੇ ਹਨ। ਤੇ ਆਓ ਜੀ, ਸਮਾਂ ਬਰਬਾਦ ਕਰਨ ਤੋਂ ਬਿਨਾਂ ਉਹਨਾਂ ਦੇ ਨਾਲ ਗੱਲਾਂ ਕਰਨੀਆਂ ਸ਼ੁਰੂ ਕਰੀਏ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਨਦੀਪ ਜੀ, ਕੀ ਹਾਲ ਚਾਲ ਹੈ?
ਠੀਕ ਹੈ ਜੀ, ਤੁਸੀਂ ਦੱਸੋ?
ਘਰ ਬਾਰ ਠੀਕ ਠਾਕ ਹੋ?
ਹਾਂਜੀ ਜੀ।
ਸਾਰੇ ਹੀ folkfusion ਚੈਨਲ ਦੇਖ ਰਹੇ ਦਲਵਿੰਦਰ ਦਿਆਲਪੁਰੀ ਵੱਲੋਂ ਦੋਨੋਂ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ। ਆਪਣਾ ਤੇ ਆਪਣੇ ਪਰਿਵਾਰ ਦਾ, ਗਰਮੀ ਬਹੁਤ ਪੈ ਰਹੀ ਹੈ, ਧਿਆਨ ਰੱਖਿਓ।
ਜੀ। ਸਭ ਤੋਂ ਪਹਿਲਾਂ ਦਲਵਿੰਦਰ ਦਿਆਲਪੁਰੀ ਜੀ, ਅਸੀਂ ਤੁਹਾਡੇ ਤੋਂ ਇਹ ਪੁੱਛਣਾ ਚਾਹੁੰਦੇ ਹਾਂ, ਦਲਵਿੰਦਰ ਸਿੰਘ ਤੋਂ ਤੁਸੀਂ ਦਲਵਿੰਦਰ ਦਿਆਲਪੁਰੀ ਜੀ ਕਿਵੇਂ ਬਣੇ?
ਹਾਂਜੀ, ਮੈਂ ਘਰਦਿਆਂ ਨੇ ਜਿਹੜਾ ਜਨਮ ਦਿੱਤਾ ਜੀ, ਮੈਂ ਦਲਵਿੰਦਰ ਸਿੰਘ ਬਣਿਆ ਜੀ।
ਜੀ
ਜਦੋਂ ਸਕੂਲਾਂ 'ਚ ਬਾਲ ਸਭਾਵਾਂ ਲੱਗਣੀਆਂ, ਕਾਲਜਾਂ 'ਚ ਲੱਗਣੀਆਂ, ਐਕਟੀਵਿਟੀ ਦੇ ਪੀਰੀਅਡ ਲੱਗਣੇ, ਪਲੱਸ ਉਹ ਕਹਿਣਾ ਕਿ ਉਹ ਦਿਆਲਪੁਰੀਆ ਆ ਗਿਆ ਜੀ, ਦਿਆਲਪੁਰ ਤੋਂ ਆ ਗਿਆ ਜੀ।
ਜੀ
ਬਸ ਲੋਕਾਂ ਨੇ ਤੇ ਮੇਰੇ ਫਾਦਰ ਸਾਹਿਬ ਸੂਬੇਦਾਰ ਕਰਨੈਲ ਸਿੰਘ, ਲੰਬੜਦਾਰ ਕਰਨੈਲ ਸਿੰਘ, ਉਹਨਾਂ ਨੇ ਮੈਨੂੰ ਦਲਵਿੰਦਰ ਦਿਆਲਪੁਰੀ ਨਾਂ ਦਿੱਤਾ ਤੇ ਪੂਰੀ ਆਵਾਮ ਨੇ, ਕੁਦਰਤ ਮੇਰੇ ਨਾਲ ਸੀਗੇ ਜੀ, ਜੋ ਅੱਜ ਵੀ ਹੈ ਉਹ ਦਲਵਿੰਦਰ ਦਿਆਲਪੁਰੀ ਦੇ ਨਾਮ ਹੇਠ, ਬੈਨਰ ਹੇਠ ਕੰਮ ਕਰ ਰਿਹਾ।
ਜੀ ਜੀ ਦਿਆਲਪੁਰੀ ਜੀ, ਅਸੀਂ ਤੁਹਾਡੇ ਤੋਂ ਪੁੱਛਣਾ ਚਾਹਾਂਗੇ, ਤੁਹਾਡੀ ਗਾਇਕੀ ਦੀ ਸ਼ੁਰੂਆਤ ਕਿੱਥੋਂ ਹੋਈ ਤੇ ਤੁਹਾਡੇ ਉਸਤਾਦ ਜੀ ਕੌਣ ਸਨ?
ਹਾਂ, ਬਹੁਤ ਵਧੀਆ ਸਵਾਲ ਹੈ ਮਨਦੀਪ ਜੀ। ਮੇਰੀ ਗਾਇਕੀ ਦੀ ਸ਼ੁਰੂਆਤ ਮੇਰੇ ਆਪਣੇ ਪਿੰਡ ਦੇ ਗੁਰਦੁਆਰਾ ਸਾਹਿਬ ਤੋਂ ਹੋਈ ਹੈ, ਪਿੰਡ ਦੇ ਸਕੂਲ ਦੇ ਐਕਟੀਵਿਟੀ ਪੀਰੀਅਡਾਂ ਤੋਂ ਹੋਈ ਹੈ, ਛੱਬੀ ਜਨਵਰੀ, ਪੰਦਰਾਂ ਅਗਸਤ ਦੇ ਸਕੂਲਾਂ ਦੇ ਵਿੱਚ, ਕਾਲਜਾਂ 'ਚ ਗਾ ਕੇ ਹੋਈ ਹੈ। ਅਤੇ ਰਸਮੀ ਤੌਰ 'ਤੇ ਮੇਰੇ ਜਿਹੜੇ ਉਸਤਾਦ ਨੇ ਉਹ ਸ਼੍ਰੀ ਕੁਲਦੀਪ ਮਾਨਕ ਸਾਹਿਬ ਆ। ਵੈਸੇ ਮੇਰੇ ਉਸਤਾਦ ਜਿਹਨਾਂ ਕੋਲ ਮੈਂ ਇਕਨੋਮਿਕਸ ਪੜ੍ਹੀ ਆ, ਜਿਹਨਾਂ ਕੋਲ ਮੈਂ ਪੋਲੀਟੀਕਲ ਪੜ੍ਹੀ ਆ, ਜਿਹਨਾਂ ਕੋਲ ਪੰਜਾਬੀ, ਹਿੰਦੀ, ਮੈਥਮੈਟਿਕਸ ਪੜ੍ਹਿਆ, ਉਹ ਵੀ ਮੇਰੇ ਉਸਤਾਦ ਹੈ ਜੀ।
ਜੀ
ਜਿਨ੍ਹਾਂ ਨੇ ਮੈਨੂੰ ਪਹਿਲੀ ਵਾਰੀ ਸਾਈਕਲ ਚਲਾਉਣਾ ਸਿੱਖਿਆ, ਕੈਂਚੀ, ਕੈਂਚੀ ਤੋਂ ਡੰਡੇ, ਡੰਡੇ ਤੋਂ ਕਾਠੀ, ਕਾਠੀ ਉਸ ਤੋਂ ਬਾਅਦ ਉਹ ਲੋਕ ਜਿਨ੍ਹਾਂ ਨੇ ਮੈਨੂੰ ਬੋਲਣਾ ਦੱਸਿਆ, ਵੇ ਆਫ ਟਾਕਿੰਗ ਕਰਨੀ ਦੱਸੀ ਹੈ, ਖੜ੍ਹਨਾ ਦੱਸਿਆ, ਮਾਈਕ ਫੜਨਾ ਕਰਨਾ ਦੱਸਿਆ, ਕੱਪੜਾ ਪਾਉਣਾ ਦੱਸਿਆ, ਉਹ ਵੀ ਮੇਰੇ ਉਸਤਾਦ ਹੈ ਜੀ।
ਜੀ
ਅਤੇ ਪ੍ਰੋਫੈਸਰ ਜਿੰਨੇ ਵੀ ਹੈ ਜਿਹਨਾਂ ਕੋਲ ਮੈਂ ਪੜ੍ਹਿਆ, ਚਾਹੇ ਉਹ ਕਰਤਾਰਪੁਰ ਕਾਲਜ, ਜਨਤਾ ਕਾਲਜ ਕਰਤਾਰਪੁਰ ਹੋਵੇ, ਗੌਰਮੈਂਟ ਹਾਇਰ ਸੈਕੰਡਰੀ ਸਕੂਲ ਕਰਤਾਰਪੁਰ ਹੋਵੇ, ਗੌਰਮੈਂਟ ਸਕੂਲ ਦਿਆਲਪੁਰ ਹੋਵੇ ਜਾਂ ਲਾਇਲਪੁਰ ਖਾਲਸਾ ਕਾਲਜ ਜਲੰਧਰ ਹੋਵੇ ਜਾਂ ਮੇਰਾ ਪਬਲਿਕ ਰਿਲੇਸ਼ਨ ਡਿਪਾਰਟਮੈਂਟ ਕਪੂਰਥਲਾ, ਇਹ ਸਾਰੇ ਹੀ ਮੇਰੇ ਉਸਤਾਦ ਹੈ ਜੀ, ਕਿਉਂਕਿ ਸਾਰਾ ਕੁਝ ਸਿੱਖਿਆ ਜੀ।
ਜੀ ਦਿਆਲਪੁਰੀ ਜੀ, ਅਸੀਂ ਗੱਲ ਕਰਦੇ ਹਾਂ ਨੇਰੀਆਂ ਗਾਣੇ ਦੀ, ਜੋ ਮਿਸ ਪੂਜਾ ਜੀ ਦੇ ਨਾਲ ਤੁਹਾਡਾ ਗਾਣਾ ਆਇਆ ਸੀ, ਲੋਕਾਂ ਨੇ ਬਹੁਤ ਪਿਆਰ ਬਖਸ਼ਿਆ ਉਹਨੂੰ, ਤੇ ਉਹਦੇ ਵਾਸਤੇ ਤੁਹਾਡਾ ਆਪਣਾ ਐਕਸਪੀਰੀਅੰਸ ਕੀ ਰਿਹਾ?
ਇਹ ਗੀਤ ਮੀਤ ਗੁਰਨਾਮ ਹੁਣੀ ਜਿਹੜੇ ਫਰੀਦਕੋਟ ਲਾਗੇ ਪੰਜ ਗਰਾਈ ਪਿੰਡ ਹੈ ਜੀ, ਉਹਨਾਂ ਦੀ ਕੰਪੋਜੀਸ਼ਨ ਹੈ, ਉਹਨਾਂ ਦਾ ਲਿਖਿਆ ਹੋਇਆ ਅਤੇ ਮੇਰੇ ਨਾਲ ਮੇਰਾ ਸਾਥ ਦਿੱਤਾ ਪੰਜਾਬ ਦੀ ਬਹੁਤ ਹੀ ਸੁਰੀਲੀ ਫਨਕਾਰਾ, ਲੋਕ ਗਾਇਕ ਜਿਹੜੇ very nice person Miss Pooja ji, ਔਰ ਵੱਡੀ ਇੱਕ ਟੀਮ ਹੈ।
ਜੀ
ਜੱਸੀ ਹੁਣਾਂ ਨੇ ਇਹਦਾ ਵੀਡੀਓ ਕੀਤਾ ਜੀ, ਮਿਊਜ਼ਿਕ ਗੁਰਮੀਤ ਸਿੰਘ ਅੰਮ੍ਰਿਤਸਰ ਉਹਨਾਂ ਨੇ ਕੀਤਾ ਔਰ ਬਲਜਿੰਦਰ ਢਿੱਲੋਂ ਹੁਣਾਂ ਨੇ ਇਹਨੂੰ ਰਿਲੀਜ਼ ਕੀਤਾ ਜੀ। ਮਨਦੀਪ ਹੁਣੀ ਇਹਦੇ ਵਿੱਚ ਬਹੁਤ ਵਧੀਆ ਐਂਕਰ ਹੈ ਕੁੜੀ, ਉਹਦੇ ਵਿੱਚ ਪੂਜਾ, ਇਹ ਸਾਰਾ ਕੁਛ ਇੱਕ ਟੀਮ ਹੈ ਤਾਰ ਕੇ ਟੀਮ ਕਰਕੇ।
ਜੀ
ਬਾਕੀ ਕੁਦਰਤ ਮਿਹਰਬਾਨ ਸੀ ਜੀ, ਕਿਉਂਕਿ ਜਬ ਤੱਕ ਵਿਕਾ ਤਾਂ ਕੋਈ पूछता नहीं है, तूने मुझे खरीद कर अनमोल कर दिया। ਕਿਉਂਕਿ ਬੇਹਿੰਮਤੇ ਨੂੰ ਲੋਕ ਜਿਹੜੇ ਸ਼ਿਕਵਾ ਕਰਨ ਮੁਕੱਦਰਾਂ ਦਾ, ਜੰਮਣ ਵਾਲੇ ਤਾਂ ਜੰਮ ਪੈਂਦੇ ਮਨਦੀਪ ਜੀ ਸੀਨਾ ਪਾੜ ਕੇ ਪੱਥਰਾਂ ਦਾ, ਮੰਜ਼ਿਲ ਦੇ ਮੱਥੇ ਤੇ ਤਖਤੀ ਲੱਗਦੀ ਉਹਨਾਂ ਲੋਕਾਂ ਦੇ ਜਿਹੜੇ ਘਰੋਂ ਬਣਾ ਕੇ ਨਿਕਲਦੇ ਨਕਸ਼ਾ ਆਪਣੇ ਸਫ਼ਰਾਂ ਦਾ।
ਔਰ ਪੱਥਰਾਂ ਦਾ, ਹਾਂਜੀ
ਪ੍ਰਮਾਤਮਾ ਨੇ ਇਹ ਨਕਸ਼ਾ ਬਣਾਇਆ ਸੀ, ਪ੍ਰਮਾਤਮਾ ਰੰਗ ਭਰ ਰਿਹਾ, ਕਿਉਂਕਿ ਨਾ ਉਹ ਅੱਕਦੇ ਤੇ ਨਾ ਕਦੇ ਥੱਕਦੇ, ਜਿਹੜੇ ਰੱਬ ਤੇ ਭਰੋਸਾ ਸਦਾ ਰੱਖਦੇ ਉਹ ਦੁਨੀਆ ਤੇ ਛਾ ਜਾਂਦੇ ਨੇ, ਜਿਹੜੇ ਨਜ਼ਰਾਂ ਨਿਸ਼ਾਨਿਆਂ ਤੇ ਰੱਖਦੇ ਉਹ ਮੰਜ਼ਿਲਾਂ ਨੂੰ ਪਾ ਜਾਂਦੇ ਨੇ। ਕੋਈ ਵੀ ਹੈ ਜਿਹੜਾ ਨਜ਼ਰਾਂ ਨਿਸ਼ਾਨੇ ਤੇ ਰੱਖੇਗਾ, ਚਾਹੇ ਕਿਸੇ ਨੇ ਆਈ ਪੀ ਐਸ ਕਰਨੀ ਹੈ, ਪੀ ਪੀ ਐਸ ਕਰਨੀ ਹੈ, I S ਕਰਨੀ ਹੈ, ਮੈਜਿਸਟਰ ਪਾਵਰ, ਡਾਕਟਰ ਬਣਨਾ, ਜੱਜ ਸਾਹਿਬਾਨ ਬਣਨਾ ਜਾਂ ਬਹੁਤ ਵੱਡਾ ਬਿਜ਼ਨਸ ਬਣਨਾ, ਕੋਈ ਸਿਆਸਤ ਬਣਨਾ, ਭਲਵਾਨ ਬਣਨਾ, ਕਬੱਡੀ ਵਾਲਾ ਖਿਡਾਰੀ ਬਣਨਾ, ਕੋਈ ਵੀ ਹੈ ਜਿਹੜਾ ਨਜ਼ਰਾਂ ਨਿਸ਼ਾਨੇ ਤੇ ਰੱਖੇਗਾ ਉਹਨੂੰ ਮੰਜ਼ਿਲਾਂ ਪਾ ਹੀ ਜਾਣੀਆਂ ਨੇ।
ਜੀ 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 ਜਿਵੇਂ ਕਿ ਤੁਸੀਂ ਬਹੁਤ ਟਾਈਮ ਤੋਂ ਗਾ ਰਹੇ ਹੋ ਦਿਆਲਪੁਰੀ ਜੀ।
ਇੰਨਾ ਹਜੇ ਮੈਂ ਬੁੱਢਾ ਨਹੀਂ ਹੋਇਆ, ਅਭੀ ਤੋਂ ਪਾਰਟੀ ਸ਼ੁਰੂ ਹੋਈ ਹੈ।
ਨਹੀਂ ਕਿ ਕਾ ਕਿੰਨੇ ਸਾਲਾਂ ਤੋਂ, ਕਿ ਕਾਫੀ ਸਾਲਾਂ ਤੋਂ ਤੁਸੀਂ ਪੰਜਾਬੀ ਮਾਂ ਬੋਲੀ ਦੀ ਸੇਵਾ ਦੇ ਵਿੱਚ ਹਾਂ, ਤੇ ਉਹ ਜਦੋਂ ਤੋਂ ਤੁਸੀਂ ਸ਼ੁਰੂਆਤ ਕੀਤੀ ਸੀ ਉਦੋਂ ਐਲਬਮ ਦਾ ਦੌਰ ਸੀ। ਅੱਜ ਕੱਲ੍ਹ ਦੇ ਜੋ ਸਿੰਗਰ ਆ ਉਹ ਸਿੰਗਲ Song ਲੈ ਕੇ ਆਉਂਦੇ ਆ ਮਾਰਕੀਟ ਦੇ ਵਿੱਚ, ਉਹਦੇ ਵਿੱਚ ਤੇ ਹੁਣ ਦੇ ਵਿੱਚ ਕੀ ਫਰਕ ਆ?
ਮਨਦੀਪ ਜੀ, ਉਦੋਂ ਸਾਡਾ ਯੁੱਗ ਬਹੁਤ ਵਧੀਆ ਹੁੰਦਾ ਸੀ। ਕੈਸਟ ਦੇ ਵਿੱਚ ਅੱਠ ਜਾਂ ਨੌ ਗੀਤ ਹੋਣੇ, ਇੱਕ ਗੀਤ ਮਾੜਾ ਵੀ ਹੋਣਾ ਕੋਈ ਗੱਲ ਹੀ ਨਹੀਂ, ਹੈ ਨਾ?
ਜੀ ਜੀ।
ਅਤੇ ਲੋਕਾਂ ਨੇ ਸਰੋਤਿਆਂ ਨੂੰ ਦੱਸਣਾ ਵੀ ਆਹ ਗੀਤ ਚੱਲਣ ਵਾਲਾ, ਉਹਨੂੰ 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 ਹੀ ਗੀਤ ਨੂੰ ਦੂਰਦਰਸ਼ਨ 'ਤੇ ਲਾਉਣਾ, ਉਹਦੀ ਵੀਡੀਓ ਕਰਨੀ ਔਰ ਉਹੀ ਲੋਕਾਂ ਦੇ ਵਿੱਚ ਸਾਡੇ ਵਾਰੀ ਆਹ ਜਿਹੜਾ ਇਹ ਫੇਕ View ਬਣਦੇ ਨੇ, ਜਿਹੜੇ ਪੈਸੇ ਦੇ ਕੇ ਜਿਹੜੇ ਅੱਜ ਤੁਹਾਡਾ ਦਸ ਹੋ ਗਿਆ, ਗਿਆਰਾਂ ਹੋ ਗਿਆ, ਬਾਰਾਂ ਹੋ ਗਿਆ ਕਿ ਮਿਲੀਅਨ, ਕੋਈ ਰੱਬ ਤੁਹਾਡਾ ਭਲਾ ਕਰੇ, ਉਹ ਸਟੇਜ 'ਤੇ ਤੇ ਲੋਕਾਂ ਨੂੰ ਪਤਾ ਲੱਗੂਗਾ ਵੀ ਇਹਦੇ ਬੰਦੇ ਦੇ ਕਿੰਨੇ View ਆ, ਕੀ ਇਹ ਬੰਦਾ ਸੱਚ ਬੋਲਦਾ ਕਿ ਝੂਠ ਬੋਲਦਾ।
ਜੀ ਜੀ ਜੀ। ਹਾਂਜੀ।
ਇਸ ਕਰਕੇ ਉਹ ਕੋਈ ਟਰੱਕ ਦਾ ਟਾਇਰ ਨਹੀਂ ਕਿ ਇੰਨੀ ਇੰਨੀ ਛੇਤੀ ਛੇਤੀ ਮਿਲੀਅਨ ਬਣ ਜਾਣਾ, ਲੋਕਾਂ ਕੋਲ ਕਿੱਥੇ ਟਾਈਮ ਹੈ।
ਜੀ।
ਪਰ ਉਦੋਂ ਜਿਹੜਾ ਸਾਡੇ ਕੋਲ ਟਾਈਮ ਹੁੰਦਾ ਸੀ, ਚੈਨਲ ਦੀ ਤਾਦਾਦ ਬਹੁਤ ਘੱਟ ਹੁੰਦੀ ਸੀਗੀ।
ਜੀ।
ਲੋਕੀ ਅੱਠ ਨੌ ਗਾਣੇ ਸੁਣਨ ਵਾਸਤੇ ਵੀਹ ਰੁਪਏ ਜਾਂ ਇੱਕੀ ਰੁਪਏ ਜਾਂ ਬਾਈ ਰੁਪਏ ਦੀ ਕੈਸਟ ਖਰੀਦਦੇ ਹੁੰਦੇ ਸੀਗੇ, ਅਤੇ ਉਹ ਕੰਪਨੀ ਨੂੰ ਜਦੋਂ ਬਾਈ ਰੁਪਏ ਚੱਲ ਜਾਣੇ, ਹਜ਼ਾਰਾਂ ਲੱਖਾਂ ਦੇ ਪਹੁੰਚ ਜਾਣੀ ਗੱਲ ਵੀ ਉਦੋਂ ਕੰਪਨੀ ਨੇ ਗਾਂਹ ਰਿਕਾਰਡ ਕਰਨਾ।
ਕੈਸਟ ਖਰੀਦਦੇ ਸੀ।
ਹੁਣ ਜਿਹੜਾ ਗੀਤ ਪੈ ਗਿਆ, ਹੁਣ ਗੀਤ ਦੀ ਜਿਹੜੀ ਬੁਨਿਆਦ ਹੈ, ਅੱਜ ਜੀ ਸਾਡਾ ਗੀਤ ਰਿਲੀਜ਼ ਹੋਣਾ ਜੀ, ਬਾਰਾਂ ਵਜੇ ਰਿਲੀਜ਼ ਗੀਤ ਹੋਣਾ ਜੀ, ਉਹ ਗੀਤ ਕਰਦੇ ਕਰਦੇ ਅਗਲੇ ਦਿਨ ਬਾਰਾਂ ਵਜੇ ਤੱਕ ਪੁਰਾਣਾ ਹੋ ਜਾਂਦਾ।
ਜੀ। ਹਾਂਜੀ।
ਉਹ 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 ਭਰਾਵਾ ਆਹ ਮੇਰੀ ਬਾਈਟ, ਉਹ ਫਲਾਨਾ ਮੇਰਾ ਪੋਸਟਰ, ਸਾਰਾ ਕੁਛ ਨਾ ਡੁਪਲੀਕੇਟ ਜਿਹਾ ਲੱਗ ਰਿਹਾ।
ਜੀ।
ਪਰ ਇਹ ਅੱਜ ਸੋਸ਼ਲ ਮੀਡੀਆ ਦਾ ਇਹ ਵੀ ਫਾਇਦਾ ਹੈ ਕਿ ਇਹ ਦਸ ਸੈਕਿੰਡ, ਵੀਹ ਸੈਕਿੰਡ ਜਾਂ ਇੱਕ ਮਿੰਟ ਦੇ ਵਿੱਚ ਪੂਰੇ ਵਰਲਡ 'ਚ ਗਾਣਾ ਵੀ ਪਹੁੰਚ ਜਾਂਦਾ ਹੈ, ਵਾਇਰਲ ਹੋ ਜਾਂਦਾ ਹੈ।
ਹਾਂਜੀ, ਤੁਸੀਂ ਵਾਇਰਲ ਹੋ ਜਾਂਦੇ ਹੋ। ਜੀ।
ਕਿ ਉਦੋਂ ਸਾਡੀ ਉਦੋਂ ਸਾਨੂੰ ਫੋਨ ਆਉਂਦੇ ਮੇਰੇ ਹਨੇਰੀਆਂ ਵਾਲੇ ਗਾਣੇ 'ਤੇ, ਉਹ ਬਰਨਾਲੇ ਨਹੀਂ ਮਾਨ ਪਹੁੰਚ ਮਾਲ ਪਹੁੰਚਾ, ਮਾਨਸੇ ਨਹੀਂ ਮਾਲ, ਪਠਾਨਕੋਟ, ਜੰਮੂ ਨਹੀਂ ਪਹੁੰਚਾ। ਹੁਣ ਕਿਤੇ ਮਾਲ ਪਹੁੰਚਾਉਣ ਦੀ ਲੋੜ ਨਹੀਂ ਗੀ, ਆਲ ਓਵਰ ਵਰਲਡ ਉੱਥੇ ਵੀ ਪਹੁੰਚ ਜਾਂਦਾ ਕਿ ਜਿੱਥੇ ਅਸੀਂ ਕਦੀ ਸੋਚਿਆ ਨਹੀਂ। ਟਾਪੂ ਦੇ ਵਿੱਚ ਜਿਹੜੇ ਘਰ ਨੇ, ਚਾਹੇ ਉਹ ਪਾਣੀ ਵਾਲੇ ਆਲੇ ਦੁਆਲੇ ਪਾਣੀ ਹੈ, ਮੰਨ ਲਓ ਨਿਊਜ਼ੀਲੈਂਡ ਹੈ, ਉੱਥੇ ਮਾਲ ਨਹੀਂ ਜਾਂਦਾ, ਉੱਥੇ ਤਾਂ ਗਾਣੇ ਗਾਣੇ ਤੇ ਪਹੁੰਚ ਜਾਂਦੇ ਕਿ ਨਹੀਂ।
ਜੀ। ਹਾਂਜੀ।
ਡੈਨਮਾਰਕ ਆ, ਉੱਥੇ ਗਾਣੇ ਪਹੁੰਚ ਜਾਂਦੇ, ਪਾਣੀ ਵੀ ਉੱਥੇ ਟਰਾਂਸਪੋਰਟ ਕਰਨੀ ਬੜੀ ਔਖੀ ਹੈ। ਸੋਸ਼ਲ ਮੀਡੀਆ ਦਾ ਇਹ ਸਾਨੂੰ ਫਾਇਦਾ ਵੀ ਹੈ। ਪਰ ਉਦੋਂ ਇਹ ਮੌਸਮ ਸੀ ਕਿ ਲੋਕਾਂ ਦੇ ਵਿੱਚ ਅਸੀਂ ਵਧੀਆ ਤਰੀਕੇ ਨਾਲ ਫਿਰ ਸੀ। ਹੁਣ ਤਾਂ ਇਹ ਹੈ ਕਿ ਚਾਰ ਦਿਨ ਕੀ ਚਾਂਦਨੀ ਫਿਰ ਅੰਧੇਰੀ ਰਾਤ।
ਜੀ। ਜੇ ਗੱਲ ਕਰੀਏ ਮੇਲਿਆਂ ਦੀ, ਜਿਵੇਂ ਕਿ ਹੁਣ ਗਰਮੀ ਦਾ ਦੌਰ ਚੱਲ ਰਿਹਾ ਤੇ ਕਾਫੀ ਮੇਲੇ ਚੱਲ ਰਹੇ ਅੱਜ ਕੱਲ੍ਹ, ਤੇ ਤੁਸੀਂ ਲਾਈਵ ਸ਼ੋਅ ਜਾਂਦੇ ਹੋ, ਕੀ ਫੀਲ ਕਰਦੇ ਹੋ ਜਦੋਂ ਉੱਥੇ ਲੋਕੀ ਤੁਹਾਨੂੰ ਕਹਿੰਦੇ ਆ ਮੇਲਿਆਂ ਦਾ ਬਾਦਸ਼ਾਹ ਆ ਗਿਆ, ਕਿਹੋ ਜਿਹਾ ਮਹਿਸੂਸ ਕਰਦੇ ਹੋ ਤੁਸੀਂ?
ਬਹੁਤ ਵਧੀਆ ਜੀ। ਬਸ ਜਿੱਦਾਂ ਕਿਸਾਨ ਨੂੰ ਆਪਣੀ ਫਸਲ ਦੇਖ ਕੇ ਝੂਮ ਉੱਠਦਾ, ਅਤੇ ਇੱਦਾਂ ਹੀ ਸਾਨੂੰ ਆਪਣਾ ਨਾਂ ਜਦੋਂ ਲੋਕਾਂ ਤੱਕ ਪਹੁੰਚਦਾ ਕਿ ਇੱਕ ਤਾਂ ਦਲਵਿੰਦਰ ਦਿਆਲਪੁਰੀ ਆ ਗਿਆ।
ਜੀ।
ਇਹ ਮੈਂ ਆਪਣੇ ਮੂੰਹ ਆਪ ਮੀਆਂ ਮਿੱਠੂ ਨਹੀਂ ਬਣ ਰਿਹਾ, ਮੈਂ ਪ੍ਰੈਕਟੀਕਲੀ ਗਰਾਊਂਡ ਤੋਂ ਬੋਲ ਰਿਹਾ ਜੀ ਤੁਹਾਡੇ ਸਾਰਿਆਂ ਨਾਲ, ਆਪਣੇ ਸਰੋਤਿਆਂ ਦੇ ਨਾਲ। ਇੱਕ ਤਾਂ ਦਲਵਿੰਦਰ ਦਿਆਲਪੁਰੀ ਆ ਗਿਆ, ਇੱਕ ਹਨੇਰੀਆਂ ਵਾਲਾ ਆ ਗਿਆ, ਇੱਕ ਮੇਲਿਆਂ ਦਾ ਬਾਦਸ਼ਾਹ ਆ ਗਿਆ। ਇਹ ਤਿੰਨ ਚੀਜ਼ਾਂ ਜਦੋਂ ਜੁੜ ਜਾਂਦੀਆਂ ਤੇ ਮੈਨੂੰ ਪੰਜਾਬੀ 'ਚ ਕਹਿੰਦੇ ਵੀ ਅਧੀਏ ਦਾ ਨਸ਼ਾ ਚੜ ਗਿਆ ਦਰਸ਼ਨ ਤੇਰੇ ਕਰਕੇ ਨੀ।
ਇੱਕ ਵੱਖਰੀ ਪਛਾਣ।
ਇਹ ਬਸ ਇਦਾਂ ਕਿ ਬੰਦੇ ਨੂੰ ਆਪਣੇ ਸਰੂਰ ਦਾ, ਆਪਣੇ ਆਪਣੀ ਮਿਹਨਤ ਦਾ ਜਿਹੜਾ ਉਹ ਨਸ਼ਾ ਹੋ ਜਾਂਦਾ ਹੈ, ਕਿਉਂਕਿ ਇਸ਼ਕ ਪੜ੍ਹਾਈਆਂ ਰਾਸ ਨਾ ਆਈਆਂ, ਮਿੱਤਰੋ ਪੜ੍ਹਦਾ ਇੱਥੇ ਕੋਈ ਕੋਈ, ਆਖਣ ਨੂੰ ਤਾਂ ਯਾਰ ਬੜੇ ਪਰ ਖੜਦਾ ਇੱਥੇ ਕੋਈ ਕੋਈ।
ਜੀ ਜੀ। ਹੂੰ। ਕੋਈ ਕੋਈ।
ਅਕਸਰ ਮਿਲ ਜਾਂਦੇ ਨੇ ਜਿਹੜੇ ਹੱਲਾਸ਼ੇਰੀ ਦਿੰਦੇ ਨੇ। ਲੋਕ ਸਭਾ ਇਲੈਕਸ਼ਨ ਲੰਘ ਕੇ ਗਈ ਆ ਵੀਹ ਸੌ ਚੌਵੀ, ਕਿ ਅਕਸਰ ਮਿਲ ਜਾਂਦੇ ਨੇ ਜਿਹੜੇ ਹੱਲਾਸ਼ੇਰੀ ਦਿੰਦੇ ਨੇ, ਚੱਕ ਦੇ ਘੜੇ ਤੋਂ ਕੌਲਾ ਫੂਕ ਬਥੇਰੀ ਉਹ ਦਿੰਦੇ ਨੇ, ਨਾਲ ਖਲੋ ਕੇ ਮੂਹਰੇ ਹੋ ਕੇ ਐ ਪਰ ਲੜਦਾ ਮਨਦੀਪ ਕੌਰੇ ਇੱਥੇ ਕੋਈ ਕੋਈ, ਆਖਣ ਨੂੰ ਤਾਂ ਯਾਰ ਬੜੇ ਪਰ ਖੜਦਾ ਇੱਥੇ ਕੋਈ ਕੋਈ।
ਜੀ। ਕੋਈ ਕੋਈ। ਜੀ।
ਗੱਲ ਨਾ ਲੱਗਣ ਵਾਲੇ ਗੱਲ ਨੂੰ ਪੈਂਦੇ ਵੇਖੇ ਮੈਂ, ਦਿਲ ਵਿੱਚ ਵਸਣ ਵਾਲੇ ਦਿਲ ਤੋਂ ਲਹਿੰਦੇ ਵੇਖੇ ਮੈਂ। ਚੜੇ ਸਰੂਰ ਕਿ ਤਪੇ ਤੰਦੂਰ, ਪਰ ਤੰਦੂਰ ਚ ਪੈ ਕੇ ਰੜਦਾ ਇੱਥੇ ਕੋਈ ਕੋਈ। ਆਖਣ ਨੂੰ ਤਾਂ ਯਾਰ ਬੜੇ ਪਰ ਖੜਦਾ ਇੱਥੇ ਕੋਈ ਕੋਈ।
ਕੋਈ ਕੋਈ।
ਖੜਨ ਵਾਲੇ ਉਹ ਯਾਰ ਦੋਸਤ ਨੇ ਜਿਹੜੇ ਮੇਰੀ ਮੇਰੀ ਜ਼ਿੰਦਗੀ 'ਚ ਖੜੇ ਨੇ, ਖਾਸ ਕਰਕੇ ਸਾਡੇ folkfusion ਦੇ ਓਨਰ ਰਣਧੀਰ ਧੀਰਾ ਸਾਹਿਬ, ਮੇਜਰ ਸਾਹਿਬ ਜੀ, ਔਰ ਸਾਡੇ ਹੀ ਸਤਿਕਾਰਯੋਗ ਜਿਹਨਾਂ ਦੀ ਸਰਪ੍ਰਸਤੀ ਹੇਠ ਅਸੀਂ ਕੰਮ ਕਰਦੇ ਹਾਂ, ਸਰਦਾਰ ਬੋਬ ਸਿੰਘ ਕਲਾਰ ਸਾਹਿਬ ਜਿਹੜੇ ਵਿਦੇਸ਼ 'ਚ ਵਸਦੇ ਨੇ, ਉਹਨਾਂ ਦੇ ਨਾਲ ਕਰਮਪਾਲ ਸਿੰਘ ਢਿੱਲੋਂ ਸਾਹਿਬ, ਬੀ ਰਹੀਮਪੁਰੀ ਸਾਹਿਬ, ਹਰਵਿੰਦਰ ਰੋੜਪੁਰੀ ਸਾਹਿਬ ਜਿਹਨਾਂ ਨੂੰ ਮੈਨੂੰ ਪਹਿਲੀ ਵਾਰੀ ਮਾਰਕੀਟ 'ਚ ਲਿਆਂਦਾ, ਹਰਪ੍ਰੀਤ ਰੰਧਾਵਾ ਜੀ ਔਰ ਜੱਗਾ ਚੌਂਕੀਮਾਨ ਜੀ, ਮਨੋਹਰ ਭਾਰਤ ਜੀ, ਔਰ ਨਾਲ ਦੀ ਨਾਲ ਸਾਡੇ ਸੰਤਾਸ਼ੂ ਦੋਸ਼ੀ ਜੀ, ਮਨੋਹਰ ਧਾਰੀਵਾਲ ਸਾਹਿਬ ਜੀ, ਇਹ ਕਾਲਾ ਖਾਨਪੁਰੀ ਜਿਹੜੇ ਬਹਿਰੀਨ ਤੋਂ ਆਏ ਨੇ, ਤੇ ਜਿੱਕੀ ਔਲਖ ਸਾਹਿਬ ਜਿਹਨਾਂ ਨੇ ਮੈਨੂੰ ਪਹਿਲੀ ਵਾਰੀ ਕੈਨੇਡਾ ਲੈ ਕੇ ਗਏ, ਰਾਮ ਜੀ ਜਿਹੜੇ ਮੈਨੂੰ ਪਹਿਲੀ ਵਾਰੀ ਗ੍ਰੀਸ ਬਾਹਰਲੇ ਦੇ ਸਾਰੇ ਹੀ ਮੇਰੇ ਰਾਮ ਜੀ ਗ੍ਰੀਸ ਵਾਲੇ ਸਾਰੇ ਮੇਰੇ ਪ੍ਰਮੋਟਰ ਜਿਹੜੇ, ਔਰ ਨਾਲ ਨਾਲ ਵਿਜੇ ਸਿਆਲਕੋਟੀ ਜੀ, ਰਾਮ ਜੀ, ਹੋਰ ਸਾਰੇ ਮਿੱਤਰ ਪਿਆਰੇ, ਹੈਰੀ ਬੀ ਬਟਾਲੇ ਤੋਂ ਔਰ ਹੈਰੀ ਅਹਿਮਦ ਹੈਰੀ ਅਹਿਮਦ ਸਾਹਿਬ ਸੁਲਤਾਨਪੁਰ ਤੋਂ।
ਜੀ।
ਬਹੁਤ ਵੱਡੀ ਟੀਮ ਹੈ ਜੀ। ਦਲਵਿੰਦਰ ਦਿਆਲਪੁਰੀ ਉਹਨਾਂ ਦੇ ਸਾਹਮਣੇ ਜ਼ੀਰੋ ਹੈ, ਮੇਰੇ ਨਾਲ ਜਿਹੜੀ ਪਿੱਛੇ ਮੇਰੀ ਟੀਮ ਕਰਦੀ ਉਹ ਪਲੱਸ ਪੁਆਇੰਟ ਹੈ।
ਜੀ। ਗੱਲ ਕਰੀਏ ਦੋਸਤਾਂ ਦੀ ਤੇ ਅਕਸਰ ਤੁਹਾਡੇ ਇੰਟਰਵਿਊਆਂ ਦੇ ਵਿੱਚ ਦੇਖਿਆ ਜਾਂਦਾ ਆ ਧੱਦਾ ਤੁਹਾਡੇ ਜਿਹੜੇ ਦੋਸਤ ਆ।
ਹਾਂ ਆਹਾ ਹਾ ਹਾ ਹਾ, ਬਹੁਤ ਵਧੀਆ ਜੀ। ਅਸਲ 'ਚ ਇਹ ਮੇਰੇ ਸਾਥ ਦਿੱਤਾ, ਪਰ ਜਿਹੜੇ ਮੇਰੇ ਬੈਸਟ ਫਰੈਂਡ ਹੈ ਨਾ ਮਨਦੀਪ ਜੀ, ਮੈਂ ਇਹ folkfusion ਚੈਨਲ ਦੇ ਮਾਧਿਅਮ ਰਾਹੀਂ ਤੁਹਾਡੇ ਨਾਲ ਸਾਂਝ ਕਰ ਸਾਂਝੀ ਕਰ ਰਿਹਾ ਕਿ ਮੇਰੇ ਚਾਰ ਮਿੱਤਰ ਬਹੁਤ ਪੱਕੇ ਨੇ।
ਜੀ। ਜੀ।
ਉਹ ਨੇ ਚਾਰਾਂ ਦਾ ਨਾਂ ਦੇਖੋ ਧੱਦੇ ਤੋਂ ਪੈਂਦਾ ਜੀ, ਧੁੱਪ, ਧੂੜ, ਧੱਕੇ ਤੇ ਧੁੰਦ।
ਵਾਹ।
ਇਹਨਾਂ ਤੇ ਮੈਂ ਇਹਨਾਂ ਦੇ ਵਿੱਚ ਸਾਈਕਲਾਂ ਤੇ, ਸਕੂਟਰਾਂ ਤੇ, ਬੱਸਾਂ ਦੇ ਵਿੱਚ ਸਫ਼ਰ ਵੀ ਕੀਤਾ। ਹੁਣ ਗੱਡੀਆਂ ਦੇ ਵਿੱਚ ਹੈਲੋਜਨ ਲਾਈਟਾਂ ਲਾ ਕੇ ਵੀ ਧੁੰਦ 'ਚ ਕਰੀਦਾ, ਧੁੱਪ ਵੀ ਆਪਣੇ ਤੇ ਪਵਾਈਦਾ, ਕਿਉਂਕਿ ਮਜ਼ਾ ਹੀ ਤਾਂ ਆ ਕਿ ਜਦੋਂ ਅੰਬ ਪੱਕ ਜਵੇ ਫਿਰ, ਕਿਉਂਕਿ ਹੁਣ ਅੰਬਾਂ ਦਾ ਯੁੱਗ ਆ, ਗਾਂਹ ਜਾਮਣਾਂ ਵੀ ਆਉਣ ਵਾਲੀਆਂ ਦੇਖੋ, ਠੀਕ ਨਹੀਂ ਗੱਲ?
ਜੀ। ਹਾਂਜੀ।
ਤੇ ਨਾ ਆਪਾਂ ਫਰੂਟਾਂ ਦੀ ਵੀ ਗੱਲ ਕਰ ਲਈ ਨਾ ਕਿ ਸਾਰਾ ਕੁਝ
ਹਾਂਜੀ।
ਸਮੇਂ ਸਿਰ ਤੇ ਚੀਜ਼ ਪੱਕਣ ਦੇ ਨਾਲ, ਖਾਣ ਦੇ ਨਾਲ ਹੀ ਮਜ਼ਾ ਆਉਂਦਾ।
ਗੱਲ ਤਾਂ ਹੋ ਗਈ ਦੋਸਤਾਂ ਦੀ ਦਿਆਲਪੁਰੀ ਜੀ, ਨਾਲ ਹੀ ਅਸੀਂ ਤੁਹਾਨੂੰ ਪੁੱਛਣਾ ਚਾਹਾਂਗੇ ਤੁਹਾਡਾ ਆਪਣਾ ਮਨਪਸੰਦ ਦਾ ਗਾਣਾ ਕਿਹੜਾ ਜਿਹੜਾ ਤੁਸੀਂ ਗਾਇਆ, ਤੁਹਾਡੇ ਆਪਦੀ ਜੋ ਹੋਵੇ ਮਨੋ ਤਮੰਨਾ ਕਿ ਹਾਂ ਵੀ ਇਹ ਹਰ ਟਾਈਮ ਮੇਰਾ ਫੇਵਰੇਟ ਹੀ ਰਹੂਗਾ।
ਹੋ ਮਿਰਜੇ ਦੇ ਵਾਂਗੂ ਮੈਂ ਨੀ ਸੌਣਾ ਜੰਡ ਥੱਲੇ, ਜੱਗੇ ਜੱਟ ਵਾਂਗੂ ਨੀ ਕਰਾਉਣੀ ਬੱਲੇ ਬੱਲੇ। ਮੇਰੇ ਨਾਲ ਜੇ ਕਰੇਂਗੀ ਹੇਰਾ ਫੇਰੀਆਂ, ਮੈਂ ਲਾਉਣੀਆਂ ਨੀ ਦੇਰੀਆਂ। ਨੇਰੀਆਂ ਲਿਆ ਦੂੰ ਬਿੱਲੋ ਨੇਰੀਆਂ, ਨੇਰੀਆਂ ਲਿਆ ਦੂੰ ਬਿੱਲੋ ਨੇਰੀਆਂ।
ਵਾਹ ਵਾਹ ਜੀ ਵਾਹ, ਇਹ ਹਮੇਸ਼ਾ ਹੀ ਇਦਾਂ ਹੀ ਰਹੂਗਾ ਜੀ, ਇਹ ਹਮੇਸ਼ਾ ਤੁਹਾਡੀ ਇੱਕ ਪਛਾਣ ਬਣ ਚੁੱਕੀ ਹੈ ਜੋ ਦਰਸ਼ਕਾਂ ਨੇ ਤੁਹਾਨੂੰ ਦਿੱਤੀ ਹੈ।
ਇਹ ਲੋਕਾਂ ਦੀ, ਸਰੋਤਿਆਂ ਦੀ ਜਰਾ ਨਵਾਜੀ ਹੈ ਕਿ ਲੋਕ ਮੁਹੱਬਤ ਕਰਦੇ ਨੇ, ਕਿਉਂਕਿ ਮੁਹੱਬਤ ਨੂੰ ਮੁਹੱਬਤ ਦਾ ਇਸ਼ਾਰਾ ਯਾਦ ਰਹਿੰਦਾ ਹੈ।
ਜੀ ਜੀ ਹਾਂਜੀ
ਸਮੁੰਦਰ ਨੂੰ ਹਮੇਸ਼ਾ ਨਹਿਰਾਂ ਦਾ ਕਿਨਾਰਾ ਯਾਦ ਰਹਿੰਦਾ ਹੈ। ਉਹ ਪਲ ਜੋ ਬਿਤਾਏ ਹੋਣ ਮੈਂ ਯਾਰਾਂ ਦੇ ਨਾਲ, ਮਰਨ ਤੱਕ ਬੰਦੇ ਨੂੰ ਨਜ਼ਾਰਾ ਯਾਦ ਰਹਿੰਦਾ ਹੈ।
ਜੀ। ਅ ਦਿਆਲਪੁਰੀ ਜੀ, ਤੁਸੀਂ ਹੁਣ ਤੱਕ ਬਹੁਤ ਗਾਣੇ ਗਾਏ ਆ ਜਿਹਦੇ ਵਿੱਚ ਤੁਹਾਡੇ ਆਪਦੇ ਭਗਤੀ songs ਵੀ ਆਏ ਆ, ਤੇ ਹੁਣ ਤੁਸੀਂ ਸੂਫੀ ਵੀ ਗਾਉਂਦੇ ਹੋ, ਤੇ ਤੁਹਾਨੂੰ ਕੀ ਲੱਗਦਾ ਕਿ ਤੁਹਾਨੂੰ ਮਨੋਂ ਕੀ ਲੱਗਦਾ ਕਿ ਸਭ ਤੋਂ ਜ਼ਿਆਦਾ ਤੁਸੀਂ ਸੈਟੀਸਫਾਈ ਕਾਹਦੇ ਵਿੱਚ ਆ ਗਾਉਣ ਦੇ ਵਿੱਚ?
ਜੀ। ਮੈਂ ਫੋਕ ਵੀ ਗਾਉਂਦਾ, ਦੇਸ਼ ਪਿਆਰ ਦੇ ਵੀ ਗਾਉਂਦਾ, ਸੂਫੀ ਵੀ ਗਾਉਂਦਾ, ਧਾਰਮਿਕ ਗਾਉਂਦਾ, ਮਾਤਾ ਰਾਣੀ ਦੀਆਂ ਭੇਟਾਂ ਵੀ ਗਾਈ ਦੀਆਂ।
ਜੀ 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 ਦਲਵਿੰਦਰ ਦਿਆਲਪੁਰੀ ਜੀ, ਹੁਣ ਅਸੀਂ ਤੁਹਾਨੂੰ ਪੁੱਛਣਾ ਚਾਹਾਂਗੇ, ਹੁਣ ਮਾਰਕੀਟ ਵਿੱਚ ਤੁਸੀਂ ਨਵਾਂ ਕੀ ਲੈ ਕੇ ਆ ਰਹੇ ਹੋ?
ਬਹੁਤ ਵਧੀਆ ਗੱਲ ਪੁੱਛੀ ਹੈ ਜੀ ਕਿ ਮੈਂ folkfusion ਦੇ ਬੈਨਰ ਹੇਠ ਭਾਜੀ ਰਣਧੀਰ ਧੀਰਾ ਸਾਹਿਬ ਤੇ ਮੇਜਰ ਸਾਹਿਬ ਉਹਨਾਂ ਦੀ ਕਮਾਂਡ ਹੇਠ ਸਾਡਾ ਪੈਵੀ ਟਵਾਣਾ ਜੀ ਹੈ, ਉਹਨਾਂ ਦਾ ਲਿਖਿਆ ਹੋਇਆ ਗੀਤ ਹੈ ਵੇਟਿੰਗ ਕਾਲ।
ਓ
ਹਾਂ, ਵੇਟਿੰਗ ਕਾਲ ਉਹ ਹੈ ਕਿ ਸਹੁੰ ਤੇਰੀ ਉਦੋਂ ਮੈਨੂੰ ਤੇਰੇ ਤੇ ਪੈ ਗਿਆ ਸੀ ਸ਼ੱਕ ਨੀ, ਮਾਰ ਕੇ ਬਹਾਨੇ ਦਿੱਤਾ ਫੋਨ ਮੇਰਾ ਕੱਟ ਨੀ, ਮਿਲਿਆ ਨਾ ਚੈਨ ਮੇਰੇ ਦਿਲ ਨੂੰ ਦੁਬਾਰਾ, ਤੇਰਾ ਮੁੜ ਮੁੜ ਨੰਬਰ ਲਗਾਈ ਜਾਂਦਾ ਸੀ। ਮੈਨੂੰ ਕਹਿੰਦੀ ਮੈਨੂੰ ਕਹਿੰਦੀ ਸੌਣ ਲੱਗੀਆਂ ਸੌਣ ਲੱਗੀਆਂ, ਤੇਰਾ ਵੇਟਿੰਗ 'ਚ ਫੋਨ ਰਾਤੀ ਆਈ ਜਾਂਦਾ ਸੀ। ਮੈਨੂੰ ਕਹਿੰਦੀ ਮੈਨੂੰ ਕਹਿੰਦੀ ਸਵੀਟ ਸਵੀਟ ਡ੍ਰੀਮ, ਪਰ ਤੇਰਾ ਫੋਨ ਵੇਟਿੰਗ 'ਚ ਰਾਤੀ ਆਈ ਜਾਂਦਾ ਸੀ। ਇਹ ਨਵਾਂ ਗੀਤ ਹੈ ਵੇਟਿੰਗ ਕਾਲ। ਇਹਨੂੰ ਮੈਂ ਆਪਣੇ ਸਰੋਤਿਆਂ ਨੂੰ ਦੱਸਦਾ, ਦਰਸ਼ਕਾਂ ਨੂੰ ਕਿ ਜਰੂਰ folkfusion ਦੇ ਪੇਜ ਤੇ ਜਾ ਕੇ ਵੇਟਿੰਗ ਕਾਲ ਕਰੋ।
ਵਾਹ
ਇੱਕ ਹੋਰ ਮਨਦੀਪ ਜੀ ਕਿ ਧਾਰਮਿਕ ਗੀਤ, ਤੁਸੀਂ ਧਾਰਮਿਕ ਦੀ ਗੱਲ ਕੀਤੀ ਹੈ ਕਿ ਤੇਰੇ ਦਰ ਤੇ ਰਾਜਾ ਜੀ, ਇਹ ਜਸਵੀਰ ਗੁਣਾ ਚੌੜੀਆ ਸਾਹਿਬ ਉਹਨਾਂ ਦਾ ਲਿਖਿਆ ਹੈ ਕਿ ਤੇਰੇ ਦਰ ਤੇ ਰਾਜਾ ਜੀ ਮੈਂ ਸੀਸ ਝੁਕਾਉਂਦਾ ਆ, ਤੇਰੀ ਰਹਿਮਤ ਹੋ ਗਈ ਆ, ਗੁਣ ਤੇਰੇ ਗਾਉਂਦਾ ਆ, ਤੇਰੇ ਦਰ ਤੇ ਰਾਜਾ ਜੀ, ਤੇਰੇ ਦਰ ਤੇ ਰਾਜਾ ਜੀ।
ਜੀ ਹਾਂਜੀ ਜੀ
ਇਹ ਦੋਸਤੋ, ਦਰਸ਼ਕੋ, ਇਹ ਵੀ ਇਹ ਜਿਹੜਾ ਧਾਰਮਿਕ ਗੀਤ ਹੈ, ਇਹ ਵੀ folkfusion ਦੇ ਪੇਜ ਤੇ ਹੈ। ਜਰੂਰ ਸ਼ੇਅਰ, ਲਾਈਕ ਔਰ ਕਮੈਂਟ ਕਰੋ ਔਰ ਇਸ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ।
ਜੀ। ਜੀ ਦਿਆਲਪੁਰੀ ਜੀ, ਜੀ ਤਾਂ ਬਹੁਤ ਕਰਦਾ ਤੁਹਾਡੇ ਨਾਲ ਹੋਰ ਵੀ ਗੱਲਾਂ ਕਰਨ ਵਾਸਤੇ, ਪਰ ਸਮਾਂ ਇਜਾਜ਼ਤ ਨਹੀਂ ਦਿੰਦਾ।
ਕਰੀ ਚੱਲੋ।
ਪਰ ਜਾਣ ਤੋਂ ਪਹਿਲਾਂ ਤੁਸੀਂ ਸਾਡੇ ਦਰਸ਼ਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਮਨਦੀਪ ਜੀ, ਬਹੁਤ ਵਧੀਆ ਤੁਸੀਂ ਇਹ, ਮੈਂ ਆਪਣੇ ਦਿਲ ਦੀ ਗੱਲ ਕਰਦਾ ਸੀ ਅੱਜ ਜਦੋਂ ਮੈਂ ਘਰੋਂ ਆਪਣੇ ਪਿੰਡ ਦਿਆਲਪੁਰ ਤੋਂ ਤੁਰਿਆ ਕਿ ਮੈਂ ਚਾਹੁੰਦਾ ਸੀ ਕਿ ਅੱਜ ਚੈਨਲ ਤੇ ਮੈਂ ਮੈਸੇਜ ਦੇਵਾਂ ਕਿ ਗਰਮੀ ਬਹੁਤ ਪੈ ਰਹੀ ਹੈ ਜੀ।
ਜੀ। ਜੀ।
ਦੇਖੋ, ਅੱਜ ਜੂਨ ਅੱਧਾ ਲੰਘ ਗਿਆ ਜੀ, ਅੱਗੇ ਜੁਲਾਈ ਦਾ, ਫਿਰ ਅਗਸਤ ਹੈ, ਸਤੰਬਰ 'ਚ ਜਾ ਕੇ ਕਿਤੇ ਪਾਰਾ ਡਾਊਨ ਹੋਣਾ।
ਹਾਂਜੀ। ਹਾਂਜੀ।
ਅਗਲੇ ਸਾਲ ਤੱਕ ਸਾਰਿਆਂ ਨੂੰ ਬੇਨਤੀ ਹੈ ਕਿ ਜਿੰਨੇ ਵੀ ਕਿਸੇ ਦਾ ਬਰਥਡੇ ਹੁੰਦਾ ਹੈ, ਕਿਸੇ ਦੀ ਮੈਰਿਜ ਐਨੀਵਰਸਰੀ ਹੁੰਦੀ, ਕਿਸੇ ਦਾ ਵਿਆਹ ਹੁੰਦਾ ਹੈ, ਤੇ ਸਾਰਿਆਂ ਨੂੰ ਬੇਨਤੀ ਹੈ ਕਿ ਇੱਕ ਇੱਕ ਦਰਖਤ ਜ਼ਰੂਰ ਸੜਕ ਦੇ ਕੰਢੇ ਤੇ ਲਾ ਦਿਓ।
ਜ਼ਰੂਰ ਲਗਾਓ,
ਕੋਈ ਗੱਲ ਹੀ ਨਹੀਂ, ਜਿੱਥੇ ਮਰਜ਼ੀ ਲਾਓ, ਸਕੂਲ 'ਚ ਲਾ ਦਿਓ, ਸ਼ਮਸ਼ਾਨ ਘਾਟ ਦੇ ਵਿੱਚ ਲਾ ਦਿਓ, ਪੰਚਾਇਤੀ ਜ਼ਮੀਨ 'ਚ ਲਾ ਦਿਓ। ਇਹ ਇਹ ਉਹ ਇਸ ਕਰਕੇ ਕਿ ਆਉਣ ਵਾਲਾ ਜਿਹੜਾ ਟੈਂਪਰੇਚਰ ਆ ਉਹ ਘੱਟ ਜਾਵੇ, ਤਾਂ ਜੋ
ਤਾਪਮਾਨ ਨੂੰ ਨੱਥ ਪੈ ਸਕੇ।
ਆਪਣਾ ਤਾਪਮਾਨ ਜਿਹੜਾ ਉਹ ਅਨੁਕੂਲ ਰਵੇ। ਦੂਜੀ ਇਹ ਬੇਨਤੀ ਹੈ ਕਿ ਆਪਣੇ ਕੋਠਿਆਂ 'ਤੇ, ਆਪਣੇ ਚੁਬਾਰਿਆਂ ਦੇ, ਆਪਣੇ ਘਰਾਂ ਦੇ ਉੱਪਰ ਜਾਂ ਘਰਾਂ ਦੇ ਮੂਹਰੇ ਇੱਕ ਖੁੱਲ੍ਹਾ ਭਾਂਡਾ, ਉਹਦੇ 'ਚ ਪਾਣੀ ਪਾਓ, ਤਾਂ ਜੋ ਮੈਂ ਤੁਹਾਨੂੰ ਦੱਸਣ ਲੱਗਾ ਕਿ ਕਾਂ, ਚਿੜੀਆਂ ਅਤੇ ਘੁੱਗੀਆਂ, ਟਟੌਲੀਆਂ ਅਤੇ ਫਿਰ ਕਬੂਤਰ, ਫਿਰ ਚੱਕੀ ਰਾਹੀ, ਅਤੇ ਇਹ ਸਾਰੇ ਜਣੇ ਉੱਥੋਂ ਪਾਣੀ ਪੀਣ ਅਤੇ ਤੁਹਾਨੂੰ ਅਸੀਸਾਂ ਦੇਣ ਕਿ ਵਾਹ ਬੰਦਿਆ, ਤੂੰ ਬੰਦਿਆਂ ਵਾਲੇ ਕੰਮ ਕੀਤੇ ਆ।
ਜੀ। ਜੀ। ਹਾਂਜੀ। ਜੀ। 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 ਦਲਵਿੰਦਰ ਦਿਆਲਪੁਰੀ ਜੀ, ਸਮਾਂ ਇਜਾਜ਼ਤ ਨਹੀਂ ਦਿੰਦਾ, ਪਰ ਦਿਲ ਤਾਂ ਬਹੁਤ ਕਰਦਾ ਹੈ ਕਿ ਤੁਹਾਡੇ ਨਾਲ ਅਸੀਂ ਹੋਰ ਵੀ ਗੱਲਾਂ ਕਰੀਏ, ਪਰ ਕੀ ਕਰੀਏ। ਪਰ ਫਿਰ ਵੀ ਤੁਸੀਂ ਜਾਣ ਤੋਂ ਪਹਿਲਾਂ ਪਹਿਲਾਂ ਸਾਡੇ ਦਰਸ਼ਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਡਮ ਜੀ, ਬਹੁਤ ਵਧੀਆ ਸਵਾਲ ਕੀਤਾ ਜੀ। ਮੈਂ ਚਾਹੁੰਦਾ ਕਿ ਮੈਂ ਆਪਣੇ ਦਿਲ ਦੀ ਗੱਲ ਤੁਹਾਡੇ ਸਾਰਿਆਂ ਨਾਲ ਸਾਂਝੀ ਕਰਾਂ। ਆਪਣੇ ਪਿੰਡ ਦਿਆਲਪੁਰ ਤੋਂ ਜਦੋਂ ਮੈਂ ਚੱਲਣ ਲੱਗਾ ਕਿ ਮੇਰੇ ਦਿਲ 'ਚ ਸੀ ਕਿ ਕਿ ਅੱਜ ਮੈਂ ਇਹ ਚੈਨਲ 'ਤੇ ਜਾ ਕੇ ਗੱਲ ਕਰਾਂ ਕਿ ਜਦੋਂ ਵੀ ਕਿਸੇ ਦਾ ਬਰਥਡੇ ਹੈ ਜਾਂ ਮੈਰਿਜ ਐਨੀਵਰਸਰੀ ਹੈ ਜਾਂ ਕਿਸੇ ਦਾ ਵਿਆਹ ਹੈ ਜਾਂ ਘਰ ਦੇ ਵਿੱਚ ਕੋਈ ਖੁਸ਼ੀ ਹੈ, ਤੇ ਸਾਰਿਆਂ ਨੂੰ ਹੱਥ ਜੋੜ ਕੇ ਦਲਵਿੰਦਰ ਦਿਆਲਪੁਰੀ ਵੱਲੋਂ ਬੇਨਤੀ ਹੈ ਕਿ ਆਪਣੇ ਘਰਾਂ ਦੇ ਵਿੱਚ, ਆਪਣੀਆਂ ਖੂਹਾਂ 'ਤੇ, ਆਪਣੇ ਬਾਈਕਾਂ 'ਤੇ, ਆਪਣੀਆਂ ਪੈਲੀਆਂ ਦੇ ਵਿੱਚ, ਸ਼ਮਸ਼ਾਨ ਘਾਟਾਂ ਵਿੱਚ, ਪੰਚਾਇਤੀ ਜ਼ਮੀਨਾਂ 'ਚ, ਸਕੂਲਾਂ 'ਚ, ਕਾਲਜਾਂ 'ਚ ਛਾਂਦਾਰ ਬੂਟੇ ਜ਼ਰੂਰ ਲਾਓ।
ਜੀ। ਜੀ। ਜੀ।
ਅਤੇ ਇੱਕ ਤਾਂ ਛਾਂ ਮਿਲੇਗੀ, ਦੂਜਾ ਉਹਨਾਂ ਤੋਂ ਹੋ ਸਕਦਾ ਫਲ ਵੀ, ਜਿਹੜੇ ਫਲ ਵਾਲੇ ਉਹਨਾਂ ਤੋਂ ਫਲ ਮਿਲੇਗਾ।
ਜੀ।
ਦੂਜੀ ਇਹ ਹੈ ਕਿ ਤਾਪਮਾਨ ਉਹ ਘਟੇਗਾ, ਤਾਪਮਾਨ ਅਨੁਕੂਲ ਹੋਏਗਾ।
ਅਨੁਕੂਲ ਹੋਏਗਾ।
ਅਤੇ ਮਨਦੀਪ ਜੀ, ਦੂਜੀ ਇੱਕ ਹੋਰ ਬੇਨਤੀ ਹੈ ਕਿ ਆਪਣੇ ਘਰਾਂ ਦੇ ਉੱਪਰ, ਘਰਾਂ ਦੇ ਬਾਹਰ ਖੁੱਲ੍ਹੇ ਬਰਤਨ ਜ਼ਰੂਰ ਰੱਖੋ, ਤਾਂ ਜੋ ਕਾਂ, ਘੁੱਗੀਆਂ, ਬਟੇਰੇ, ਚਿੜੀਆਂ ਅਤੇ ਟਟੌਲੀਆਂ, ਚੱਕੀ ਰਾਹੇ ਅਤੇ ਇਹ ਜਿੰਨੇ ਵੀ ਪੰਛੀ ਹੈ ਉਹ ਪਾਣੀ ਪੀ ਸਕਣ ਅਤੇ ਤੁਹਾਨੂੰ ਅਸੀਸਾਂ ਦੇਣ ਅਤੇ ਨਾਲ ਇਹ ਕਹਿਣ, ਵਾਹ ਬੰਦਿਓ, ਬੰਦਿਆਂ ਵਾਲੇ ਕੰਮ ਕੀਤੇ ਆ।
ਜੀ। ਜੀ।
ਬਹੁਤ ਖੂਬ ਸੋਚ ਹੈ ਜੀ। ਦਰਸ਼ਕੋ, ਉਮੀਦ ਆ ਕਿ ਤੁਹਾਨੂੰ ਅੱਜ ਦਲਵਿੰਦਰ ਦਿਆਲਪੁਰੀ ਜੀ ਦੇ ਨਾਲ ਹੋਈ ਮੁਲਾਕਾਤ ਬਹੁਤ ਪਸੰਦ ਆਈ ਹੋਵੇਗੀ ਤੇ ਮੈਂ ਵੀ ਬਹੁਤ ਆਨੰਦ ਮਾਣਿਆ ਇਹਨਾਂ ਦੇ ਨਾਲ ਗੱਲਾਂ ਕਰਕੇ। ਤੇ ਅਸੀਂ ਤੁਹਾਨੂੰ ਜਲਦੀ ਮਿਲਾਂਗੇ ਇੱਕ ਵੱਖਰੀ ਸ਼ਖਸੀਅਤ ਦੇ ਨਾਲ। ਤਦ ਤੱਕ ਦੇ ਲਈ ਦਿਓ ਇਜਾਜ਼ਤ, ਧੰਨਵਾਦ।